ਆ ਲਾਉਣੇ ਹੀ ਲਾਓ ਇਹਨਾਂ ਨੂੰ।
ਹਾਂਜੀ ਸ਼ੇਤਾ ਜੀ, ਮੈਂ ਹੁਣ ਦਾਣਾ ਮੰਡੀ 'ਚ ਹਾਂ, Khanna, Asia's biggest grain market, ਅਤੇ ਇੱਥੇ ਮੈਂ ਆਪਣੇ ਦੋਸਤ ਜਿਹੜੇ ਹੈਗੇ ਨੇ ਯਾਦਵਿੰਦਰ ਜੀ, ਇਹ ਪ੍ਰਧਾਨ ਨੇ ਕਿਸਾਨ ਗਰੁੱਪ ਆਪ ਵੱਲੋਂ। ਜੀਰੀ ਉਤਰ ਰਹੀ ਆ ਅਤੇ ਇਹਨਾਂ ਦੀ ਇਹ ਆੜ੍ਹਤ ਦੁਕਾਨ ਵੀ ਹੈ ਅਤੇ ਇਹ ਥੋੜ੍ਹਾ ਤੁਹਾਨੂੰ ਇਸ ਬਾਰੇ ਰੋਸ਼ਨੀ ਪਾਉਣਗੇ।
ਦੇਖੋ ਡਾਕਟਰ ਸਾਹਿਬ, ਜਿਹੜੀ ਇਸ ਵਾਰ ਜੀਰੀ ਆ, ਜੀਰੀ ਦਾ ਨਿਕਾਲ ਐਤਕੀ ਬਹੁਤ ਜ਼ਿਆਦਾ ਘੱਟ ਆ, ਕਿਉਂਕਿ ਬਾਰਿਸ਼ਾਂ ਬਹੁਤ ਜ਼ਿਆਦਾ ਹੋ ਗਈਆਂ। ਨੰਬਰ ਦੋ ਤੇ ਪੰਜਾਬ ਦੇ ਵਿੱਚ ਇੱਕ ਤਾਂ ਪਹਿਲਾਂ ਹੀ ਕਰੋਪੀ ਆਈ ਆ ਵੀ ਕਈ ਡਿਸਟ੍ਰਿਕਟ ਡਿਸਟਰਬ ਹੋ ਗਏ ਆਪਣੇ ਹੜ੍ਹਾਂ ਦੇ ਨਾਲ, ਉਹਦਾ ਘਾਟਾ ਪੈਣਾ ਹੀ ਪੈਣਾ ਸੀ। ਪਰ ਜਿਹੜੀ ਜੀਰੀ ਪੰਜਾਬ ਦੇ ਵਿੱਚ ਬਚ ਗਈ, ਉਹਦਾ ਵੀ ਝਾੜ ਘੱਟੋ ਘੱਟ ਤੀਹ ਤੋਂ ਪੈਂਤੀ ਪਰਸੈਂਟ ਘੱਟ ਹੋ ਰਿਹਾ। ਹਲੇ ਸਾਨੂੰ ਆਸ ਸੀਗੀ ਵੀ ਜਿਹੜੀ ਜੀਰੀ ਦੀਵਾਲੀ ਤੋਂ ਬਾਅਦ ਚ ਆਊਗੀ ਵੀ ਉਹਦਾ ਝਾੜ ਸ਼ਾਇਦ ਕੁਛ ਜ਼ਿਆਦਾ ਹੋਵੇ, ਪਰ ਉਹ ਬਿਲਕੁਲ ਨਹੀਂ। ਜਿਹੜੀ ਜੀਰੀ ਹੁਣ ਵੀ ਆ ਰਹੀ ਆ, ਉਹਦਾ ਝਾੜ ਵੀ ਬਹੁਤ ਜ਼ਿਆਦਾ ਘੱਟ ਆ ਰਿਹਾ। ਸੋ ਇਸ ਵਾਰ ਮੈਂ ਸਮਝਦਾ ਪੰਜਾਬ ਦੇ ਵਿੱਚ ਜਿਹੜੀ ਅਰਾਈਵਲ ਆ, ਉਹ ਸਰਕਾਰੀ ਸਰਕਾਰ ਦੇ ਅੰਕੜੇ ਮੁਤਾਬਕ ਉਹ ਪੂਰੀ ਨਹੀਂ ਹੋਣੀ, ਕਿਉਂਕਿ ਬਹੁਤ ਜ਼ਿਆਦਾ ਘੱਟ ਹੋਊਗੀ। ਉਹਦੇ ਨਾਲ ਕੀ ਆ ਵੀ ਜਿਹੜਾ ਮਾਰਕੀਟ ਦੇ ਵਿੱਚ ਬਹੁਤ ਸਲੰਪ ਵੀ ਆਊਗਾ, ਟਾਈਟਨੈਸ ਆਊਗੀ। ਜਿਹੜੀ ਗਾਂਹ ਬਿਜਾਈ ਹੋਣੀ ਆ ਕਣਕ ਦੀ, ਉਹ ਕਣਕ ਦੀ ਬਿਜਾਈ ਵੀ ਪ੍ਰਭਾਵਿਤ ਹੋਊਗੀ ਇਹਦੇ ਨਾਲ, ਕਿਉਂਕਿ ਪੂਰਾ ਪੈਸਾ ਮਾਰਕੀਟ 'ਚ ਨਹੀਂ ਆਉਣਾ। ਬਹੁਤ ਜ਼ਿਆਦਾ ਝਾੜ ਘੱਟ ਹੈ ਇਸ ਵਾਰ, ਕਿਸਾਨ ਬਹੁਤ ਜ਼ਿਆਦਾ ਮੰਦੇ 'ਚ ਜਾਊਗਾ ਪੰਜਾਬ ਦਾ। ਸੋ ਜਿਹੜੀ ਕਣਕ ਦੀ ਬਿਜਾਈ ਵੀ ਸੀ, ਹਲੇ ਵੈਸੇ ਕੋਈ ਜ਼ਿਆਦਾ ਬਿਜਾਈ ਕਣਕ ਦੀ ਹੋਈ ਨਹੀਂ, ਸਟਾਰਟਿੰਗ ਆ। ਅੱਗੇ ਵੀ ਕਿਹੜਾ ਫਸਟ ਨਵੰਬਰ ਤੋਂ ਜਿਹੜੀ ਕਣਕ ਦੀ ਬਿਜਾਈ ਆ ਉਹ ਚੱਲਦੀ ਹੁੰਦੀ ਆ। ਸੋ ਨੰਬਰ ਦੋ ਤੇ ਪੰਜਾਬ ਦੇ ਵਿੱਚ ਜਿਹੜੀ ਡੀ ਏ ਪੀ ਦੀ ਬਹੁਤ ਸ਼ਾਰਟੇਜ ਆ। ਸੋ ਇਸ ਕਰਕੇ ਪੰਜਾਬ ਦੀ ਪੰਜਾਬ ਨੂੰ ਬਹੁਤ ਵੱਡੀ ਇਸ ਵਾਰ ਮਾਰ ਪੈਣੀ ਆ, ਕਿਉਂਕਿ ਅਨਾਜ ਨੇ ਬਹੁਤ ਘਟਣਾ।
ਪਰ ਏਕੜ ਝਾੜ ਕੀ ਆਉਣ ਦੀ ਆਸ ਆ ਜੀ?
ਪਰ ਦੇਖੋ, ਜਿਹੜੀ ਪਿਛਲੇ ਵਾਰ ਜਿਹੜੀ ਪਰ ਏਕੜ ਝਾੜ ਤੀਹ ਤੋਂ ਪੈਂਤੀ ਕੁਆਂਟਲ ਸੀਗਾ, ਸੋ ਇਸ ਵਾਰ ਉਹ ਝਾੜ ਵੀਹ ਇੱਕੀ ਕੁਆਂਟਲ, ਮੈਕਸੀਮਮ ਕਿਸੇ ਦਾ ਬਾਈ ਤੇਈ ਕੁਆਂਟਲ ਨਿਕਲ ਰਿਹਾ। ਸੋ ਤੁਸੀਂ ਹਿਸਾਬ ਲਾ ਲਓ ਵੀ ਪੈਂਤੀ ਚਾਲੀ ਪੈਂਤੀ ਤੀਹ ਤੋਂ ਪੈਂਤੀ ਪਰਸੈਂਟ ਝਾੜ ਹੀ ਘੱਟ ਹੈ, ਫੇਰ ਫਸਲ ਮਰ ਗਈ ਪੰਜਾਬ 'ਚ। ਸੋ ਇਸ ਗੱਲ ਟਾਰਗੇਟ ਪੂਰਾ ਹੋਣਾ ਫਿਰ ਬਹੁਤ ਜ਼ਿਆਦਾ ਮੁਸ਼ਕਲ ਆ। ਇਸ ਵਾਰ ਬਹੁਤ ਜ਼ਿਆਦਾ ਘੱਟ ਫਸਲ ਆਊ।
ਕਣਕ ਤੇ ਕੀ ਅਸਰ ਪਏਗਾ ਜੀ?
ਕਣਕ ਤੇ ਵੀ ਇਹੀ ਅਸਰ ਆ ਜੀ। ਦੇਖੋ, ਜਦੋਂ ਪੈਸਾ ਨਹੀਂ ਪੂਰਾ ਜੱਟ ਕੋਲ ਆਉਣਾ ਤਾਂ ਕਣਕ ਦੀ ਬਿਜਾਈ ਪ੍ਰੋਪਰ ਹੋਣੀ ਨਹੀਂ, ਕਿਉਂਕਿ
ਦੋ ਲੱਖ ਟਨ ਜਿਹੜਾ ਕੁਆਂਟਲ ਜਿਹੜਾ ਹੈਗਾ ਆਪਣਾ ਬੀਜ ਆਉਣਾ ਆਇਆ ਜੀ, ਉਹ ਵੰਡਿਆ ਗਿਆ ਜਾਂ ਵੰਡਿਆ ਜਾ ਰਿਹਾ?
ਨਹੀਂ, ਹਲੇ ਤਾਂ ਜਿਹੜਾ ਦੋ ਲੱਖ ਕੁਇੰਟਲ ਬੀਜ ਦੀ ਵੰਡਣ ਦੀ ਸਰਕਾਰ ਜਾਂ ਬਾਕੀ ਗੱਲ ਕਰਦੇ ਨੇ, ਉਹਦੇ ਹੜ੍ਹ ਪ੍ਰਭਾਵਿਤ ਏਰੀਏ ਨੇ, ਗੁਰਦਾਸਪੁਰ ਉੱਧਰਲੇ ਪਰਲੇ ਪਾਸੇ, ਉਹ ਸਾਈਡ 'ਤੇ ਵੰਡਣ ਦੀ ਉਹ ਆ। ਹਲੇ ਆਪਣੇ ਜ਼ਿਲ੍ਹਿਆਂ 'ਚ ਕੋਈ ਐਡੀ ਵੰਡਣ ਵਾਲੀ ਉਹਨਾਂ ਦੀ ਕੋਈ ਗੱਲ ਹੈ ਨਹੀਂ, ਨਾ ਆਪਣੇ ਉਹਨਾਂ ਨੇ ਵੰਡਣਾ, ਕਿਉਂਕਿ ਉੱਧਰੇ ਜ਼ਿਆਦਾ ਮਾਰ ਪਈ ਆ। ਆਪਣੇ ਤਾਂ ਝਾੜ ਦੀ ਉਹ ਮਾਰ ਬਹੁਤ ਜ਼ਿਆਦਾ ਪਈ ਇਸ ਵਾਰ।
ਠੀਕ ਜੀ। ਹੋਰ ਕੋਈ ਤੁਹਾਡਾ ਪੁਆਇੰਟ ਜਾਂ ਕੋਈ ਗੱਲ ਪਹੁੰਚਾਉਣ ਵਾਲੀ?
ਦੇਖੋ, ਇਸ ਵਾਰ ਤਾਂ ਇਹ ਆ ਵੀ ਐਤਕੀ
ਕੋਈ ਡੀ ਏ ਪੀ ਯੂਰੀਆ ਦੇ ਨਾਲ ਕੋਈ ਅਸਰ ਜੀ?
ਕਿਸਾਨ ਦੀ ਮਦਦ ਕਰਨ ਦੀ ਲੋੜ ਹੈ ਇਸ ਵਾਰ ਸੈਂਟਰ ਸਰਕਾਰ ਨੂੰ ਵੀ, ਸਟੇਟ ਨੂੰ ਵੀ। ਦੇਖੋ, ਸੈਂਟਰ ਸਰਕਾਰ ਦਾ ਫਰਜ਼ ਬਣਦਾ ਵੀ ਇਸ ਵਾਰ ਆ ਜਿਹੜੀ ਜੱਟ ਨੂੰ ਬੋਨਸ ਬਿਲਕੁਲ ਦੇਣਾ ਚਾਹੀਦਾ ਪੰਜਾਬ ਦੇ ਜੱਟ ਨੂੰ, ਤਾਂ ਕਿ ਮਾੜਾ ਮੋਟਾ ਉਹ ਸਰਵਾਈਵ ਕਰ ਸਕੇ।
ਠੀਕ
ਨਹੀਂ ਇਸ ਵਾਰ ਝਾੜ ਬਹੁਤ ਘੱਟ ਆ, ਬਹੁਤ ਜ਼ਿਆਦਾ ਮੰਦਾ ਰਹੂਗਾ ਪੰਜਾਬ 'ਚ।
ਠੀਕ ਜੀ, ਮਿਹਰਬਾਨੀ, ਮਿਹਰਬਾਨੀ।
ਹਾਂਜੀ।